ਇੱਕ ਮੈਜੀਕਲ ਹੇਅਰ ਆਇਲ ਬਣਾਵਾਂਗੇ, ਜਿਹੜਾ ਵਾਲਾਂ ਦੀਆਂ ਕਾਮਨ ਪ੍ਰੋਬਲਮ, ਜਿਵੇਂ ਕਿ ਵਾਲਾਂ ਦਾ ਟੁੱਟਣਾ ਹੋ ਗਿਆ, ਵਾਲਾਂ ਦਾ ਰੁੱਖੇ ਹੋ ਜਾਣਾ, ਵਾਲ ਦੋ ਮੂੰਹੇ ਹੋ ਜਾਣਾ, ਵਾਲਾਂ ਦੀ ਗਰੋਥ ਦਾ ਰੁਕ ਜਾਣਾ ਤੇ ਸਮੇਂ ਤੋਂ ਪਹਿਲਾਂ ਵਾਲ ਜਿਹੜੇ ਆ ਚਿੱਟੇ ਹੋ ਜਾਣਾ, ਇਸ ਤਰ੍ਹਾਂ ਦੀਆਂ ਪ੍ਰੋਬਲਮ ਦੇ ਲਈ ਇਹ ਬਹੁਤ ਹੀ ਵਧੀਆ ਕੰਮ ਕਰਦਾ ਵਾ। ਤੇ ਇਸ ਤੇਲ ਨੂੰ ਬਣਾਉਣ ਦਾ ਤਰੀਕਾ ਜਿਹੜਾ ਹੈ ਨਾ, ਬਹੁਤ ਹੀ ਸਿੰਪਲ ਜਿਹਾ ਵਾ ਤੇ ਇਹਦੇ ਲਈ ਜਿਹੜੀਆਂ ਚੀਜ਼ਾਂ ਤੁਹਾਨੂੰ ਚਾਹੀਦੀਆਂ, ਘਰ ਦੇ ਵਿੱਚ ਤੁਹਾਨੂੰ ਬਹੁਤ ਈਜ਼ੀਲੀ ਮਿਲ ਜਾਂਦੀਆਂ। ਸਭ ਤੋਂ ਪਹਿਲੀ ਚੀਜ਼ ਹੈਗੀ ਆ ਜੀ ਤਿਲ। ਇਹ ਮੈਂ ਚਿੱਟੇ ਵਾਲੇ ਤਿਲ ਲਏ ਆ 2 ਚਮਚ ਦੇ ਕਰੀਬ। 2 ਚਮਚ ਦੇ ਕਰੀਬ ਹੀ ਆਪਾਂ ਸਰ੍ਹੋਂ ਦੇ ਦਾਣੇ ਐਡ ਕਰਾਂਗੇ। 1.5 ਚਮਚ ਦੇ ਕਰੀਬ ਮੇਥੀ ਦਾਣਾ ਵਾ, 1.5 ਚਮਚ ਦੇ ਕਰੀਬ ਕਲੌਂਜੀ ਆ ਤੇ ਥੋੜ੍ਹੇ ਜਿਹੇ ਮੈਂ ਸੁੱਕੇ ਔਲੇ ਲਏ ਆ। ਪੰਸਾਰੀ ਤੋਂ ਬਹੁਤ ਆਸਾਨੀ ਨਾਲ ਸੁੱਕਾ ਔਲਾ ਜਿਹੜਾ ਹੈ ਉਹ ਮਿਲ ਜਾਂਦਾ, ਤਾਜ਼ਾ ਹੈਗਾ ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸੀ ਜਾਰ ਦੇ ਵਿੱਚ ਐਡ ਕਰਾਂਗੇ। ਨਾਲ ਹੀ ਮੈਂ ਇੱਥੇ ਇਹਦੇ ਵਿੱਚ ਪਾ ਰਹੀ ਹਾਂ ਜੀ ਤਾਜ਼ੇ ਕੜੀ ਪੱਤੇ। ਜੇਕਰ ਤੁਹਾਡੇ ਕੋਲ ਕੜੀ ਪੱਤੇ ਦਾ ਬੂਟਾ ਲੱਗਿਆ ਤਾਂ ਤੁਸੀਂ ਜ਼ਰੂਰ ਐਡ ਕਰਿਓ, ਜੇ ਨਹੀਂ ਹੈਗਾ ਤਾਂ ਕਿਤੇ ਬਾਹਰ ਗਏ ਆ, ਤੁਹਾਨੂੰ ਕੜੀ ਪੱਤੇ ਦਾ ਬੂਟਾ ਮਿਲ ਗਿਆ ਵਾ, ਤੁਸੀਂ ਉੱਥੋਂ ਲਿਆ ਕੇ ਤੇ ਪੱਤੇ ਬਾਅਦ ਦੇ ਵਿੱਚ ਵੀ ਇਸ ਤੇਲ 'ਚ ਐਡ ਕਰ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਅਸੀਂ ਇਹਦਾ ਦਰਦਰਾ ਜਿਹਾ ਪਾਊਡਰ ਬਣਾ ਲਿਆ। ਹੁਣ ਆਪਾਂ ਲਵਾਂਗੇ ਇੱਕ ਕੱਚ ਦਾ ਭਾਂਡਾ, ਥੋੜ੍ਹਾ ਜਿਹਾ ਖੁੱਲ੍ਹੇ ਮੂੰਹ ਵਾਲਾ ਹੋਵੇ, ਤੇ ਇਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਐਡ ਕਰ ਦਾਂਗੇ। ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ 4 ਚਮਚ ਦੇ ਕਰੀਬ ਰੋਜ਼ਮੈਰੀ ਲੀਵਸ। ਇਹ ਰੋਜ਼ਮੈਰੀ ਲੀਵਸ ਮੈਂ ਔਨਲਾਈਨ ਪਰਚੇਜ਼ ਕੀਤੀ ਆ, 150 ਦੇ ਮੈਨੂੰ 2 ਪੈਕਟ ਮਿਲੇ ਆ ਇਸ ਸਾਈਜ਼ ਦੇ ਵਿੱਚ। ਤੇ ਜੇਕਰ ਤੁਹਾਡੇ ਕੋਲ ਘਰ ਦੇ ਵਿੱਚ ਰੋਜ਼ਮੈਰੀ ਦਾ ਬੂਟਾ ਲੱਗਿਆ ਤਾਂ ਤੁਸੀਂ ਤਾਜ਼ੇ ਪੱਤੇ ਵੀ ਐਡ ਕਰ ਸਕਦੇ ਹੋ। ਹੁਣ ਆਪਾਂ ਇਹ 'ਚ ਕੁਝ ਤੇਲ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਐਡ ਕਰਾਂਗੇ ਜੀ 2 ਚਮਚ ਦੇ ਕਰੀਬ ਓਲਿਵ ਆਇਲ। ਇਸ ਦੇ ਨਾਲ ਆਪਾਂ ਇਹਦੇ ਵਿੱਚ ਪਾਵਾਂਗੇ 4 ਚਮਚ ਦੇ ਕਰੀਬ ਨਾਰੀਅਲ ਦਾ ਤੇਲ। ਇਹ ਕੋਲਡ ਕੰਪਰੈਸ ਨਾਰੀਅਲ ਦਾ ਤੇਲ ਹੈਗਾ ਵਾ। 4 ਚਮਚ ਦੇ ਕਰੀਬ ਹੀ ਇਹਦੇ ਵਿੱਚ ਆਪਾਂ ਬਦਾਮਾਂ ਦਾ ਤੇਲ ਐਡ ਕਰਾਂਗੇ। ਇਸ ਦੇ ਇਲਾਵਾ ਇਹਦੇ ਵਿੱਚ ਆਪਾਂ ਪਾਵਾਂਗੇ ਕੈਸਟਰ ਆਇਲ, ਅਰੰਡੀ ਦਾ ਤੇਲ। ਇਹ 1.5 ਤੋਂ 2 ਚਮਚ ਪਾਉਣਾ, ਇਹ ਜ਼ਿਆਦਾ ਨਹੀਂ ਪਾਉਣਾ ਕਿਉਂਕਿ ਇਹ ਕਾਫੀ ਸਟਰੋਂਗ ਹੁੰਦਾ ਤੇ ਗਾੜ੍ਹਾ ਵੀ ਹੁੰਦਾ ਵਾ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ। ਹੁਣ ਤੁਸੀਂ ਇਸ ਤੇਲ ਨੂੰ, ਇਸ ਜਾਣੀ ਦੀ ਭਾਂਡੇ ਨੂੰ ਪੂਰਾ ਉੱਪਰ ਤੱਕ ਭਰ ਲੈਣਾ ਉਸ ਤੇਲ ਦੇ ਨਾਲ ਜਿਹੜਾ ਤੁਸੀਂ ਰੈਗੂਲਰ ਵਰਤਦੇ ਹੋ। ਆਮ ਤੌਰ ਤੇ ਤੁਸੀਂ ਜੇਕਰ ਨਾਰੀਅਲ ਦਾ ਤੇਲ ਲਗਾਉਂਦੇ ਹੋ ਤਾਂ ਨਾਰੀਅਲ ਦੇ ਤੇਲ ਦੇ ਨਾਲ ਇਹਨੂੰ ਪੂਰਾ ਭਰ ਲਓ। ਜੇ ਬਦਾਮਾਂ ਦਾ ਤੇਲ ਲਾਉਂਦੇ ਆ, ਉਹਦੇ ਨਾਲ ਪੂਰਾ ਭਰ ਲਓ। ਜੋ ਵੀ ਤੁਸੀਂ ਵਾਲਾਂ 'ਚ ਤੇਲ ਲਗਾਉਂਦੇ ਹੋ, ਉਹਦੇ ਨਾਲ ਇਹਨੂੰ ਪੂਰਾ ਭਰ ਕੇ ਰੱਖ ਦਿਓ ਤੇ ਰੋਜ਼ ਇਹਨੂੰ ਹਿਲਾਉਂਦੇ ਰਹਿਣਾ। ਧੁੱਪੇ ਰੱਖਣ ਦੀ ਕੋਈ ਜ਼ਰੂਰਤ ਨਹੀਂ ਹੈ। ਬਸ ਤੁਹਾਡਾ ਮੈਜੀਕਲ ਹੇਅਰ ਆਇਲ 10 ਦਿਨ ਦੇ ਵਿੱਚ ਬਣ ਕੇ ਤਿਆਰ ਹੋ ਜਾਊਗਾ। ਤੁਸੀਂ ਇਹਦੀ ਵਰਤੋਂ ਕਰਕੇ ਦੇਖਿਓ, ਤੁਹਾਡੀਆਂ ਵਾਲਾਂ ਦੀਆਂ ਸਮੱਸਿਆਵਾਂ ਡੇ ਬਾਏ ਡੇ ਖਤਮ ਹੋਣੀਆਂ ਸ਼ੁਰੂ ਹੋ ਜਾਣੀਆਂ ਤੇ ਤੁਸੀਂ ਇਸ ਤੇਲ ਦੇ ਫੈਨ ਬਣ ਜਾਓਗੇ। ਬਹੁਤ ਹੀ ਆਸਾਨ ਜਿਹਾ ਤਰੀਕਾ ਵਾ।